ਦੋਸਤੋ, ਸਤਲੁਜ ਦਾ ਪਾਣੀ ਜ਼ਿਆਦਾ ਵਧਣ ਕਰਕੇ ਖੇਤਾਂ ਦੇ ਵਿੱਚ ਆ ਸੜਕਾਂ ਤੇ ਆਉਣਾ ਸ਼ੁਰੂ ਹੋ ਗਿਆ। ਅਸੀਂ ਜੋਗਿੰਦਰ ਚੌਂਕੀ ਦੇ ਕੋਲ ਰੋਡ ਦੇ ਉੱਪਰ ਆ। ਆ ਦੇਖ ਲਓ, ਪਾਣੀ ਜਿਹੜਾ ਹੈ ਸਤਲੁਜ ਦਰਿਆ ਦਾ ਹੈ। ਕਾਫੀ ਮਾਤਰਾ ਵਿੱਚ ਪਾਣੀ ਆ। ਵੇਖੋ ਕਿੰਨਾ ਪਾਣੀ ਆ ਰਿਹਾ, ਸਾਰੇ ਝੋਨੇ ਦੇ ਵਿੱਚ ਪਾਣੀ ਭਰਿਆ ਹੈ ਤੇ ਸੜਕ ਕ੍ਰਾਸ ਕਰਕੇ ਦੂਸਰੇ ਖੇਤਾਂ ਨੂੰ ਜਾ ਰਿਹਾ ਹੈ। ਹੋ ਸਕਦਾ ਹੈ ਇਸ ਤੋਂ ਜ਼ਿਆਦਾ ਵੀ ਜਿਹੜਾ ਹੈ ਪਾਣੀ ਆਉਣ ਦੀ ਸੰਭਾਵਨਾ ਵੀ ਹੋ ਸਕਦੀ ਹੈ ਕਿ ਇਹ ਪਾਣੀ, ਕੱਲ੍ਹ ਤਾਂ ਇੱਥੇ ਕੋਈ ਸੜਕ ਦੇ ਉੱਪਰ ਪਾਣੀ ਨਹੀਂ ਸੀਗਾ, ਪਰ ਹੁਣ ਜਿਹੜਾ ਹੈ ਪਾਣੀ ਬਹੁਤ ਜ਼ਿਆਦਾ ਹੋ ਗਿਆ ਹੈ। ਆਹ ਸਾਰੇ ਖੇਤਾਂ ਦੇ ਵਿੱਚ ਪਾਣੀ ਹੈ, ਆਹ ਸਾਰਾ ਝੋਨਾ ਜਿਹੜਾ ਹੈ ਪਾਣੀ ਨਾਲ ਭਰਿਆ ਹੈ। ਤੇ ਤੁਹਾਨੂੰ ਇਹ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਆਹ ਵੇਖੋ, ਝੋਨੇ ਦੇ ਵਿੱਚ ਇੱਧਰ ਪਾਣੀ ਪੈਣਾ ਸ਼ੁਰੂ ਹੋ ਗਿਆ ਹੈ। ਤੇ ਬਾਕੀ ਕਿਆ ਉਹ ਸਾਹਮਣੇ ਹੈਗਾ ਸਤਲੁਜ ਦਰਿਆ ਤਾਰ ਤੋਂ ਪਰਲੇ ਪਾਸੇ। ਤੇ ਆਹ ਵੇਖੋ, ਜਿਹੜਾ ਹੈ ਪਾਣੀ ਕਾਫੀ ਤਾਦਾਦ ਵਿੱਚ ਆ ਖੇਤਾਂ ਵਿੱਚ ਪੈਣਾ ਸ਼ੁਰੂ ਹੋ ਗਿਆ ਹੈ। ਆ ਤੁਹਾਨੂੰ ਦਿਖਾ ਦਿੰਦੇ ਹਾਂ ਲਾਈਵ ਤਸਵੀਰਾਂ। ਇਹ ਹੌਲੀ ਹੌਲੀ ਜਿਹੜਾ ਪਾਣੀ ਵੱਧਦਾ ਹੀ ਜਾ ਰਿਹਾ ਹੈ ਤੇ ਹੋ ਸਕਦਾ ਹੈ ਕਿ ਸ਼ਾਮ ਤੱਕ ਜਿਹੜਾ ਪਾਣੀ ਹੋਰ ਵੀ ਜ਼ਿਆਦਾ ਹੋ ਜਾਏ। ਆਹ ਦੇਖੋ, ਖੇਤਾਂ ਦੇ ਵਿੱਚ, ਮੋਟਰਾਂ ਦੇ ਵਿੱਚ ਸਾਰਾ ਭਰਿਆ ਪਿਆ ਪਾਣੀ। ਆਹ ਦੇਖੋ, ਜੋਗਿੰਦਰ ਚੌਂਕੀ ਦੇ ਕੋਲ ਜਿਹੜਾ ਗੇਟ ਹੈਗਾ ਹੈ, ਉਸ ਰਸਤੇ ਨੂੰ ਜਿਹੜਾ ਪਾਣੀ ਨੇ ਬਿਲਕੁਲ ਢੱਕ ਦਿੱਤਾ। ਪਾਣੀ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਹੈ। ਤੇ ਨਹੀਂ ਕੋਈ ਦੇਖੋ, ਇਹ ਲਾਈਵ ਤਸਵੀਰਾਂ ਜਿਹੜੀਆਂ ਨੇ ਇਹ ਜੋਗਿੰਦਰ ਚੌਂਕੀ ਦੇ ਕੋਲ ਦੀਆਂ ਨੇ। ਪਾਣੀ ਜਿਹੜਾ ਕਾਫੀ ਤਾਦਾਦ 'ਚ ਆ ਰਿਹਾ ਹੈਗਾ। ਹੋ ਸਕਦਾ ਕਿ ਸ਼ਾਮ ਤੱਕ ਜਿਹੜਾ ਪਾਣੀ ਇਸ ਤੋਂ ਵੀ ਜ਼ਿਆਦਾ ਹੋ ਜਾਏ। ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਅੱਜ ਇਹ ਜਿਹੜਾ ਹੈਗੇ ਆ ਲਾਈਵ ਤਸਵੀਰਾਂ ਅੱਜ ਉਨੱਤੀ ਅਗਸਤ ਦੀਆਂ ਨੇ। ਟਾਈਮ ਸਵਾ ਦਸ ਦੇ ਅੰਦਰ ਬਾਹਰ ਦਾ ਹੈਗਾ। ਤੇ ਇਹ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਪਾਣੀ ਸਤਲੁਜ ਦਰਿਆ ਦਾ ਪਾਣੀ ਜ਼ਿਆਦਾ ਵਧਣ ਕਰਕੇ ਇਹ ਖੇਤਾਂ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ ਤੇ ਸੜਕ ਜਿਹੜੀ ਕ੍ਰਾਸ ਕਰਕੇ ਦੂਸਰੇ ਪਾਸੇ ਖੇਤਾਂ ਵਿੱਚ ਜਾਣਾ ਸ਼ੁਰੂ ਹੋ ਗਿਆ।